ਮਾਂ ਵੱਲੋਂ ਘਰ 'ਚ ਰੱਖਿਆ ਹੋਇਆ ਸੀ ਇਕਲੌਤੇ ਪੁੱਤ ਦਾ ਵਿਆਹ। ਮਾਂ ਵਿਚੋਲੇ ਵੱਲ ਗਈ ਸੀ ਵਿਆਹ ਦੀ ਤਰੀਕ ਕਢਵਾਉਣ ਅਤੇ ਮਗਰੋਂ ਸੰਘਣੀ ਆਬਾਦੀ ਵਾਲੇ ਇਲਾਕੇ 'ਚੋਂ ਬੇਖੌਫ ਹੋਏ ਚੋਰ ਦੁਪਹਿਰ ਸਮੇਂ ਘਰ ਨੂੰ ਸੰਨ੍ਹ ਲਾ ਕੇ ਨਕਦੀ ਅਤੇ ਸੋਨਾ ਲੈ ਕੇ ਫਰਾਰ ਹੋ ਗਏ। ਤਾਂ ਦੱਸਦੇ ਕਿ ਬੇਬੇ ਵੱਲੋਂ ਪੁੱਤ ਦੇ ਵਿਆਹ ਰੱਖਿਆ ਹੋਇਆ ਸੀ ਅਤੇ ਵਿਆਹ ਦੀ ਤਰੀਕ ਕਢਵਾਉਣ ਲਈ ਵਿਚੋਲੇ ਵੱਲ ਗਈ ਸੀ ਅਤੇ ਮਗਰੋਂ ਸੰਘਣੀ ਆਬਾਦੀ ਵਾਲੇ ਘਰ 'ਚੋਂ ਦੁਪਹਿਰ ਸਮੇਂ ਚੋਰਾਂ ਨੇ ਘਰ ਨੂੰ ਸੰਨ੍ਹ ਲਾ ਲਈ ਅਤੇ ਘਰ ਅੰਦਰ ਪਏ ਪੈਂਤੀ ਹਜ਼ਾਰ ਰੁਪਏ ਜੋ ਕਿ ਵਿਆਹ ਲਈ ਰੱਖੇ ਸਨ ਅਤੇ ਨੂੰਹ ਲਈ ਜੋ ਗਹਿਣੇ ਬਣਾਏ ਹੋਏ ਸਨ, ਅਲਮਾਰੀ ਤੋੜ ਕੇ ਚੋਰ ਸਾਰਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਏ। ਦੋ ਦਿਨ ਪਹਿਲਾਂ ਚੋਰੀ ਹੋਇਆ ਫੋਨ ਜੋ ਵਾਪਸ ਮਿਲਿਆ ਸੀ, ਉਹ ਵੀ ਅਲਮਾਰੀ 'ਚ ਲੁਕੋ ਕੇ ਰੱਖਿਆ ਸੀ, ਉਹ ਵੀ ਉੱਥੋਂ ਲੈ ਕੇ ਚੋਰ ਫਰਾਰ ਹੋ ਗਏ। ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਕੈਮਰੇ ਅੱਗੇ ਬੋਲਣ ਤੋਂ ਪੁਲਿਸ ਬਚ ਰਹੀ ਹੈ। ਜੋ ਪੁਲਿਸ ਵੱਲੋਂ ਚੋਰੀ ਹੋਇਆ ਮੋਬਾਈਲ ਲੱਭ ਕੇ ਬੇਬੇ ਨੂੰ ਵਾਪਸ ਦਿੱਤਾ ਸੀ, ਉਹ ਫਿਰ ਦੁਬਾਰਾ ਚੋਰ ਉਸ ਨੂੰ ਚੋਰੀ ਕਰਕੇ ਲੈ ਗਏ।
ਗੱਲ ਇਸ ਤਰ੍ਹਾਂ ਹੋਈ ਜੇ ਵੀ ਅਸੀਂ ਗਏ ਆ ਕੈਂਪ ਨੂੰ ਰਿਸ਼ਤੇਦਾਰਾਂ ਦੇ ਘਰ, ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਗਏ ਆ ਤੇ ਉਧਰੋਂ ਮੈਂ ਅਸੀਂ ਆਏ ਆ, ਬਾਰਾਂ ਵਜੇ ਗਏ ਆ ਤੇ ਸਾਢੇ ਕੁ ਤਿੰਨ ਵਜੇ ਅਸੀਂ ਆ ਗਏ ਆ, ਤਿੰਨ ਲਾ ਲਓ, ਸਾਢੇ ਤਿੰਨ ਲਾ ਲਓ।
ਹਾਂਜੀ। ਆਹੋ।
ਜਦੋਂ ਮੈਂ ਆਈ ਆ ਤੇ ਜਾਲੀ ਪੁੱਟੀ ਗਈ ਹੈ, ਲੰਬਾਰੀ ਖੁੱਲੀ, ਲੰਬਾਰੀ ਦੇ ਵਿੱਚੋਂ ਪੈਂਤੀ ਹਜ਼ਾਰ ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਟੂੰਬ ਤੇ ਇੱਕ ਮੋਬਾਇਲ ਡੱਬੇ 'ਚ ਸਵੇਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡਿੱਗ ਨਾ ਜਾਵੇ, ਕਿਤੇ ਗਵਾਚ ਨਾ ਜਾਵੇ, ਉਹ ਲੈ ਗਿਆ ਕੱਢ ਕੇ। ਹਾਂਜੀ,
ਅੱਛਾ, ਕਿੰਨਾ ਕੁ ਨੁਕਸਾਨ ਹੋਇਆ? ਕੀ ਕੁਝ ਲੈ ਗਏ?
ਲੈ ਗਏ ਜੀ, ਕੰਨਾਂ ਦੀ ਟੂੰਬ ਲੈ ਗਏ, ਪੈਂਤੀ ਹਜ਼ਾਰ ਰੁਪਈਆ ਲੈ ਗਏ, ਇੱਕ ਫੋਨ ਲੈ ਗਏ ਤੇ ਖਲਾਰਾ ਖਲੂਰਾ ਪਾ ਕੇ ਅੰਦਰ।
ਪਤਾ ਲੱਗਿਆ ਇੱਕ ਫੋਨ ਵੀ ਥੋੜ੍ਹੇ ਦਿਨ ਪਹਿਲਾਂ ਮਿਲਿਆ ਸੀ।
ਹਾਂਜੀ, ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਸੀ।
ਇਹ ਸਾਢੇ ਬਾਰਾਂ ਵਜੇ ਤੋਂ ਬਾਅਦ ਹੋਇਆ ਸਾਢੇ ਬਾਰਾਂ ਵਜੇ ਅਸੀਂ ਘਰੋਂ ਨਿਕਲੇ
ਹਾਂਜੀ, ਉਹਨਾਂ ਦਿੱਤਾ ਸੀ ਪੁਲਿਸ ਵਾਲਿਆਂ ਨੇ। ਜਿੱਦਣ ਇੱਥੇ ਫੋਨ ਵੰਡੇ ਗਏ ਨੇ ਨਾ,
ਹਾਂਜੀ।
ਤੇ ਤਿੰਨ ਵਜੇ ਨੂੰ ਅਸੀਂ ਘਰ ਆਏ, ਸਾਢੇ ਤਿੰਨ
ਉਦਣ ਜਾ ਕੇ ਲਿਆਂਦਾ ਸੀ ਉੱਥੋਂ।
ਪਰ ਉਹ ਆਇਆ
ਹਾਂਜੀ
ਵਜੇ ਨੂੰ ਤੇ
ਜਿੱਦਾਂ ਉੱਦਾਂ ਹੀ ਫਿਰ ਚਲ ਗਿਆ।
ਹਾਂਜੀ, ਉਦੋਂ ਹੀ ਚੱਲ ਗਿਆ। ਹੁਣ ਵੇਖੋ ਜੀ, ਜਦੋਂ ਕਿਸੇ ਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ। ਇਸ
ਮੈਂ ਤਾਂ ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਕੰਮ
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲਿਆਂ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ, ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਅੱਗੇ ਵੀ ਚੋਰੀ ਹੋਈ ਹੈ।
ਤੇ ਚਲੋ ਵੀ ਸਾਨੂੰ ਪੈਂਤੀ ਚਾਲੀ ਹਜ਼ਾਰ ਦੇਣਾ, ਪੈਂਤੀ ਦੇ ਨਾਲ ਚਲੋ ਕੋਈ ਥੋੜ੍ਹਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ ਤੇ ਉਹ ਵੀ ਹੁਣ ਲੈ ਗਏ ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਸੀਗਾ।
ਔਖਾ ਬਣਾ।
ਔਖਾ ਹੀ ਹੈ ਜੀ, ਔਖਾ ਹੀ ਜੀ। ਆਈ ਮਾਂ ਪੁੱਤਰ ਵਾਂ, ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਵੇਖੋ ਹੁਣ।
ਜੀ।
ਤਰੀਕ ਕਢਾਉਣ ਪਤਾ ਲੱਗਾ ਜੀ।
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੇ ਵੀ ਭਰਾ ਜੇ ਮੇਰਾ ਅਤੇ ਉਹ ਮੇਰੇ ਮਾਮੇ ਦੀ ਕੁੜੀ ਜੇ, ਅਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਅਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਅਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੇ ਛੋਟੀ ਭੈਣ ਨੂੰ, ਮੈਂ ਅਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਅਤੇ ਅਸੀਂ ਕਿਹਾ ਸੀ ਕਿ ਚ ਘਰ ਆਏ ਅਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਅਤੇ ਜਾਲੀ ਖੋਲ੍ਹੀ ਦੀ ਅਤੇ ਅੰਦਰੋਂ ਪੈ ਪੈਂਤੀ ਹਜ਼ਾਰ ਰੁਪਇਆ, ਤਿੰਨ ਗ੍ਰਾਮ ਦੀਆਂ ਵਾਲੀਆਂ ਅਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਅਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ ਹਨਾ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਅਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ। ਅਤੇ ਹੁਣ ਮਾਤਾ ਮਾੜੀ ਜਿਹੀ ਨੇ ਠੀਕ ਹੋਈ ਸੀ ਅਤੇ ਇਹਨਾਂ ਨੇ ਕੰਮ 'ਤੇ ਗਈ ਅਤੇ ਪੈਸਾ ਧੇਲਾ ਉੱਥੇ ਥੋੜ੍ਹਾ ਬਹੁਤਾ ਕਮਾਇਆ ਸੀ ਅਤੇ ਜੋੜਿਆ ਸੀ ਅਤੇ ਕੁਛ ਉਧਾਰੇ ਲਏ ਦੇ ਸੀ, ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਹਾਂ, ਪੇਂਟ ਪੂੰਟ ਕਰਾ ਕੇ ਅਤੇ ਸਾਈ ਬਿਆਨਾ ਦੇ ਦਿੰਦੇ ਹਾਂ ਡੀ ਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਅਗਾਂਹ ਬੁੱਕ ਹੋ ਜਾਂਦੇ ਨੇ। ਅਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ ਬਹੁਤ ਕੁਛ ਸੋਚਿਆ ਹੈ, ਕਮਰਾ ਸਜਾ ਲਈਏ ਹਨਾ, ਜਿਵੇਂ ਵਿਆਹ ਰੱਖੀ।
ਹਾਂਜੀ ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲੇ ਤੇ ਕੱਚਾ ਕਮਰਾ ਜੇ, ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਅਤੇ ਉਹ ਵੀ ਸੋਚਿਆ ਸੀ ਕਿ ਚਲੋ ਲੈਂਟਰ ਪਾਵਾਂਗੇ ਅਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਉਣਗੇ ਅਤੇ ਚਲੋ ਬਹਿ ਜਾਣਗੇ। ਅਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਅਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਅਤੇ ਥੋੜ੍ਹੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ, ਅਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤਾਂ ਫਿਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤਾਂ ਚਾਹੁੰਦੇ ਹਾਂ ਮੇਰੇ ਭਰਾ ਨਾਲ ਅਤੇ ਮੇਰੀ ਮਾਤਾ ਨਾਲ ਨਿਆਂ ਹੋਵੇ। ਹਾਂਜੀ।